YouTube channel Facebook page ਤੇ ਤੁਹਾਡਾ ਸਵਾਗਤ ਹੈ ਕਿਸਾਨ ਭਰਾਵੋ। ਤਰੀਕ ਹੋ ਗਈ ਹੈ ਇੱਕ ਦਸੰਬਰ, ਇੱਕ ਦਸੰਬਰ ਹੋ ਗਈ ਹੈ ਬਈ। ਅੱਜ ਆਏ ਅੱਜ ਆਪਾਂ todi ਦੀ ਬੋਲੀ ਤੇ ਕੋਟਕਪੂਰਾ ਮੰਡੀ ਬਈ। ਇੱਕ ਅੱਧੇ ਮਿੰਟ 'ਚ ਬੋਲੀ ਹੋਣ ਜਾ ਰਹੀ ਹੈ ਸ਼ੁਰੂ। ਬਾਕੀ ਵੀ ਟਾਈਮ ਦੀ ਗੱਲ ਕਰੀਏ ਤਾਂ ਟਾਈਮ ਸਾਢੇ ਸੱਤ ਬੋਲੀ ਸ਼ੁਰੂ ਹੋ ਜਾਂਦੀ ਆ। ਬਾਕੀ ਬਈ ਵੇਹਣੇ ਅੱਜ ਕੀ ਸਿਰਾ ਰੇਟ ਜਾਂਦਾ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਬਈ। ਤੇ ਬਾਕੀ ਬਈ ਵੇਹਣੇ ਆ ਜਾਓ। ਲਾਈਵ ਕਿਵੇਂ ਚੱਲ ਰਿਹਾ ਜ਼ਰੂਰ ਕਿਸਾਨ ਭਰਾਵੋ ਕਮੈਂਟ ਕਰਕੇ ਦੱਸਿਆ ਕਰੋ। ਕਈ ਕਿਸਾਨ ਭਰਾ ਕਮੈਂਟ ਨਹੀਂ ਕਰਦੇ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਬਾਕੀ ਬਈ ਬੋਲੀ ਸ਼ੁਰੂ ਹੋਣ ਵਾਲੀ ਹੈ ਕਿਸਾਨ ਭਰਾਵੋ। ਨਗਾਂ ਦੀ ਗੱਲ ਕਰੀਏ ਤਾਂ ਹੋਣਗੇ ਅੱਠ ਨੌ ਨਗ ਅੱਜ। ਤੇ ਬਾਕੀ ਵੀ ਬੋਲੀ ਹੋਣ ਜਾ ਰਹੀ ਸ਼ੁਰੂ, ਤੇ ਵੇਹਣੇ ਆ ਜਾਓ ਕੀ ਹਿਸਾਬ ਕਿਤਾਬ ਅੱਜ ਜਾਂਦਾਗਾ।
ਅੰਦਰ ਤਾਂ ਕਰਾਈ ਜਾਂਦਾ ਉਹ ਇੱਕ ਦੋ
ਇਹਨੂੰ ਕਰਾਉਣ ਲੱਗਿਆ
ਜਿਨ੍ਹਾਂ ਨੇ ਕੋਈ ਗਾਂ ਗੂੰ ਚੈੱਕ ਕੀਤੀ ਹੋਣੀ ਹੈ।
ਉਹ ਨਹੀਂ ਆਉਂਦੀ ਬਈ, ਉਹਦੀ ਸਮਝ ਯਾਰ, ਇਹ ਕਿਹੜਾ ਭੈਣ ਬੰਦਿਆਂ ਤੋਂ ਗਲਤੀ ਬੰਦਿਆਂ ਤੋਂ ਹੀ ਹੁੰਦੀ ਹੈ।
ਤੂੜੀ ਬਾਕੀ ਵੀਰੇ ਅੰਦਰ ਦੀ ਬਾਹਰ ਦੀ
ਨਹੀਂ, ਬੱਚਾ ਗਾਂ ਗਾਂ ਖਿੱਚ ਕੇ ਲੈ ਲਿਆ ਬਾਈ।
ਲੱਗ ਗਿਆ ਪਤਾ ਫਿਰ। ਗਿੱਲੀ ਗੁੱਲੀ ਦਾ ਨਹੀਂ, ਬਾਹਰ ਦੀ ਤੂੜੀਆਂ ਦੇ ਨਾਲ ਦੀ ਭਾਈ ਬੋਲੋ।
ਬਾਕੀ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੱਬ ਕੇ। ਆ ਜਾਓ ਵੀ ਵੇਹਣੇ ਆ।
ਆ ਗਿਆ ਡੇਢ ਕਿੱਲਾ। ਢਾਈ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਰੁਪਿਆ, ਦਸ ਪੰਦਰਾਂ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਹਾਂ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਣਾ ਪਈ ਕਿੰਨੇ? ਚੁੰਜਾਈ, ਸੱਠ ਜੀ, ਤਿੰਨ ਸੌ ਸੱਠ ਰੁਪਏ ਬੋਲਣਾ ਪਈ ਕਿੰਨੇ? ਤਿੰਨ ਸੌ ਸੱਠ ਰੁਪਏ ਬਾਈ।
ਲਓ ਜੀ, ਪਹਿਲਾ ਨਗ ਜੋ ਕਿ ਤਿੰਨ ਸੌ ਤੇ ਸੱਠ ਰੁਪਏ ਵਿਕ ਚੁੱਕਿਆ, ਤਿੰਨ ਸੌ ਸੱਠ। ਬਾਕੀ ਵੀ ਨਗਾਂ ਦੀ ਗੱਲ ਕਰਕੇ ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ ਕੁ ਨਗ ਰਹਿ ਗਏ ਬਈ। ਉਹੀ ਨੌ ਕੁ ਨਗ ਆਏ ਸੀ ਅੱਜ ਇੱਕ ਦਸੰਬਰ ਨੂੰ। ਬਾਕੀ ਵੇਹਣੇ ਆ ਬਈ ਦੂਜੇ ਨਗ ਦਾ ਕਿੱਥੋਂ ਕੁ ਤਾਈਂ ਭਾਅ ਜਾਂਦਾ। ਬਾਕੀ ਵੀ ਬਾਸਮਤੀ ਦੀ ਬੋਲੀ ਤੇ ਆਵਾਂਗੇ, ਵੇਖਦੇ ਹਾਂ ਕੀ ਹਿਸਾਬ ਕਿਤਾਬ ਜਾਊਗਾ ਅੱਜ। ਤੇ ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਆ ਜਾਓ ਬਈ।
ਉਹਨੂੰ ਨਾ ਬੋਲ ਕੇ ਦੱਸਿਆ ਕਰ, ਮੁੜ ਕੇ ਰੌਲਾ ਪੈ ਜੂ ਫੇਰ ਤੂੰ ਵੀ ਧਰਮੀ ਜਾਣਾ ਜਾਣਾ ਵੇਚਣੇ ਵੀ ਮੁੜ ਕੇ ਫੇਰ
ਟਰਾਲੀ ਵਾਲਾ ਮਾਲ ਕਿਹੜਾ ਬਾਈ?
ਆਪਣੇ ਲਿਜਾਊਗੀ ਫਿਰ। ਸਹੀ ਗੱਲ ਆ। ਇੱਕ ਟਰਾਲੀ ਦੇ ਕਹਿ ਕੇ ਵੇਖ ਲਾਂਗੇ।
ਅੰਦਰ ਦੀ ਬਾਹਰ ਦੀ, ਅੰਦਰ ਦੀ ਤੂੜੀ ਬੋਲੋ ਬਾਈ।
ਸਾਢੇ ਤਿੰਨ ਸੌ, ਚਾਰ ਸੌ, ਚਾਰ ਸੌ ਪੰਜ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਚਾਰ ਸੌ ਪੈਂਤੀ, ਚਾਲੀ, ਚਾਰ ਸੌ ਚਾਲੀ ਰੁਪਏ।
ਚਾਰ ਸੌ ਕਰ ਲੈ, ਚਾਰ ਸੌ ਰੱਖ ਦੇ। ਜਾਏਗਾ ਤੂੰ?
ਬੋਲਣਾ ਬਾਈ ਕਿੰਨੇ? ਪੰਤਾਲੀ। ਕਿੱਥੇ ਜਾਣੀ ਹੈ? ਬਾੜੇ ਲੱਗ ਜਾਏਗਾ ਬਾਈ? ਕਿਹਦੀ ਆ? ਬਾੜੇ ਲੱਗ ਕੇ
ਜਾਣਾ ਕਿਰਾਇਆ ਪੰਜ ਸੌ,
ਤਿੰਨ ਤਿੰਨ ਸੌ ਰੁਪਏ ਲੈਂਦੇ ਉੱਥੋਂ ਦਾ।
ਪੰਜ ਸੌ ਰੁਪਇਆ।
ਪੰਜ ਸੌ ਲਊਗਾ ਬਾਈ। ਬੋਲ ਬੋਲ ਛੇਤੀ।
ਲਾਉਂਗਾ ਪੰਜ ਪੰਜ।
ਪੰਜ ਸੌ ਲਊਗਾ ਹੁਣ। ਪੰਤਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ, ਪਚਵੰਜਾ, ਸੱਠ, ਚਾਰ ਸੌ ਸੱਠ ਬੋਲਾਂਗੇ ਨੇ। ਪੈਂਹਠ, ਸੱਤਰ, ਚਾਰ ਸੌ ਸੱਤਰ ਰੁਪਏ, ਚਾਰ ਸੌ ਸੱਤਰ ਰੁਪਏ ਬਾਈ।
ਲਓ ਜੀ, ਚਾਰ ਸੌ ਤੇ ਸੱਤਰ ਰੁਪਏ ਜੀ ਦੂਜੀ ਟਰਾਲੀ ਦਾ ਭਾਅ ਚਾਰ ਸੌ ਤੇ ਸੱਤਰ ਰੁਪਏ ਹੋ ਚੁੱਕਿਆ। ਬਾਕੀ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਲਓ ਵੀ ਤੀਜੇ ਨਗ ਦਾ ਰੇਟ ਵੀ ਨੇ ਕਿੱਥੋਂ ਕੁ ਤਾਈਂ ਜਾਂਦਾ ਹੈਗਾ। ਨਗ ਮਗਰ ਰਹਿ ਗਏ ਕਿਸਾਨ ਭਰਾਵੋ ਦੋ, ਤਿੰਨ, ਚਾਰ, ਪੰਜ, ਛੇ, ਪੰਜ, ਪੰਜ ਛੇ ਨਗ ਰਹਿ ਗਏ ਆ।
ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕੋਟਕਪੂਰਾ ਦੀ ਮੰਡੀ ਦੇ ਵਿੱਚੋਂ todi ਦੀ ਬੋਲੀ ਦੀਆਂ। ਰੋਜ਼ਾਨਾ ਦੀ ਤਰ੍ਹਾਂ ਹਰ ਰੋਜ਼ ਲੈ ਕੇ ਆਉਂਦਾ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੁੰਦੇ ਆ ਬਾਈ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਆ ਜਿਹੜਾ ਉਹ ਦੱਬ ਕੇ ਕਰ ਦਿਆ ਕਰੋ। ਮਿੱਤਰ ਪਿਆਰੇ ਜੁੜ ਰਹੇ ਨੇ, ਜੁੜਨੇ ਸ਼ੁਰੂ ਹੋ ਗਏ ਆ। ਸਵਾਗਤ ਹੈ ਬਾਈ ਜੀ ਤੁਹਾਡਾ ਢਿੱਲਵਾਂ ਟੈਲੀਵਿਜ਼ਨ ਤੇ। ਇਸੇ ਤਰ੍ਹਾਂ ਮਾਲ ਇੱਧਰ ਜਿਹੜਾ ਉਹ ਰੌਣਕਾਂ ਵੱਧ ਚੁੱਕੀਆਂ ਨੇ ਕੋਟਕਪੂਰਾ ਦੀ ਮੰਡੀ ਦੇ ਵਿੱਚ।
ਹਾਂਜੀ, ਕਿੱਥੇ ਹੈ ਬਾਈ?
ਆਪਣਾ ਮਾਲ ਅੰਦਰ ਦਾ ਮਾਲ ਹੈ ਬਾਈ, ਇੱਕੋ ਨਹੀਂ ਹੋਊਗੀ ਸਾਰੇ।
ਹੈਗਾ
ਹਾਂ ਹਾਂ ਹਾਂ
ਹੈਗਾ ਮੇਰੇ ਕੋਲ। ਲਾ ਦੋਗੇ ਅੰਦਰ?
ਅੰਦਰ ਉੱਤੋਂ ਚੁਕਾਵਾਂਗੇ ਆਪਾਂ, ਥੱਲੇ ਥੱਲੇ ਵਾਲਾ ਤੁਹਾਡਾ ਬੰਦਾ ਹੋਊਗਾ।
ਤੋਂ ਚੁਕਾਊਗਾ ਬਾਈ। ਅੰਦਰ ਵਾਲਾ ਬੰਦਾ ਭਾਲਦਾ, ਬੰਦੇ ਆਏ ਨਹੀਂ ਲੱਗ।
ਨਹੀਂ ਨਹੀਂ।
ਅੰਦਰ ਦੀ ਤੂੜੀ ਬੋਲੋ ਬਾਈ। ਚਾਰ ਸੌ ਪੰਜ। ਕਿੱਥੇ ਜਾਣੀ ਬਾਈ? ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਚਾਰ ਸੌ ਅੱਸੀ ਬੋਲਾਂਗੇ ਨਾ? ਚਾਰ ਸੌ ਅੱਸੀ ਰੁਪਏ ਬਾਈ।
ਲਓ ਜੀ, ਚਾਰ ਸੌ ਤੇ ਅੱਸੀ ਰੁਪਏ ਇਹ ਨਗ ਚਾਰ ਸੌ ਤੇ ਅੱਸੀ ਰੁਪਏ ਹੋ ਚੁੱਕਿਆ। ਬਾਕੀ ਵੀ ਅਗਲਾ ਨਗ ਵੇਨੇ ਕਿੱਥੋਂ ਕੁ ਤਾਈਂ ਜਾਊਗਾ ਤੇ ਨਗ ਹਜੇ ਵੀ ਖੜੇ ਆ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਈ ਦੱਬ ਕੇ। ਬਾਕੀ ਵੀ ਵੇਹਣੇ ਆ ਜਾਓ। ਆਹ ਨਗ ਦਾ ਰੇਟ ਕਿੱਥੋਂ ਕੁ ਤਾਈਂ ਜਾਂਦਾ ਚੌਥੇ ਨਗ ਦਾ। ਬਾਕੀ ਨਗ ਰਹਿ ਗਏ ਕਿਸਾਨ ਭਰਾਵੋ ਇੱਕ, ਦੋ, ਤਿੰਨ, ਚਾਰ, ਪੰਜ, ਛੇ ਕੁ ਨਗ ਰਹਿ ਗਏ ਆ। ਆ ਜਾਓ,
ਦੇਣ ਦੀ ਕੋਸ਼ਿਸ਼ ਹੈ
ਵੱਧ ਤੋਂ ਵੱਧ ਕਿਸਾਨ ਭਰਾ ਜੁੜਿਆ ਕਰੋ ਬਈ ਲਾਈਵ ਦੇ ਵਿੱਚ।
ਸੇਵਾ ਦੇ ਵਿੱਚ ਢਿੱਲਵਾਂ ਟੈਲੀਵਿਜ਼ਨ ਵੀ ਦੇ ਜ਼ਰੀਏ ਕੋਟਕਪੂਰਾ ਦੀ ਮੰਡੀ ਦੇ ਵਿੱਚੋਂ ਲਾਈਵ ਤਸਵੀਰਾਂ। ਤੁਸੀਂ ਸਵੇਰੇ ਸਵੇਰੇ ਰੌਣਕਾਂ ਦੇਖ ਸਕਦੇ ਹੋ ਮੰਡੀ ਦੇ ਵਿੱਚ ਤੇ ਬੋਲੀ ਸਟਾਰਟ ਹੋ ਗਈ ਹੈ। ਚੱਲਦੇ ਹਾਂ ਉੱਧਰਲੇ ਪਾਸੇ।
ਤੂੜੀ ਬਾਹਰ ਦੀ ਆ, ਇਹਦੇ ਨਾਲ ਦੀ ਆ, ਠੇਕੇ ਬੋਲੀ ਦੇ ਗਿੱਲੀ ਹੈ ਨੀ। ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਸੱਠ ਰੁਪਏ, ਅੱਸੀ, ਤਿੰਨ ਸੌ, ਤਿੰਨ ਸੌ ਤੀਹ, ਚਾਲੀ, ਸਾਢੇ ਤਿੰਨ ਸੌ, ਚੁੰਜਾ, ਤਿੰਨ ਸੌ ਪਚਵੰਜਾ, ਤਿੰਨ ਸੌ ਪਚਵੰਜਾ ਬੋਲਣਾ ਕਿ ਨਾ? ਸੱਠ। ਆਹ ਤੂੜੀ ਵੇਖ ਲੈ ਬਈ ਆ ਕੇ, ਤੂੜੀ ਬਾਹਰ ਦੀ ਹੈ, ਆ ਪਈ ਹੈ। ਹਾਂ, ਤਿੰਨ ਸੌ ਸੱਠ, ਪੈਂਹਠ।
ਰਾਵਾਂ ਜਾਣੀ ਆ।
ਨਾ ਜਾਏਗਾ? ਨਹੀਂ ਜਾਣਾ ਬਾਈ। ਸੱਠ ਰੁਪਏ, ਪੈਂਹਠ ਰੁਪਏ, ਤਿੰਨ ਸੌ ਪੈਂਹਠ ਬੋਲਾਂਗੇ ਨਾ? ਤਿੰਨ ਸੌ ਪੈਂਹਠ ਰੁਪਏ।
ਲਓ ਜੀ, ਤਿੰਨ ਸੌ ਤੇ ਪੈਂਹਠ ਰੁਪਏ ਬਾਹਰ ਦੀ ਤੂੜੀ ਸੀਗੀ, ਤਿੰਨ ਸੌ ਤੇ ਪੈਂਹਠ ਰੁਪਏ ਹੋ ਚੁੱਕੀ ਆ। ਬਾਕੀ ਵੇਹਣੇ ਕਿਸਾਨ ਭਰਾਵੋ ਅਗਲੇ ਨਗ ਦੀ ਬੋਲੀ ਕਿੱਥੋਂ ਕੁ ਤਾਈਂ ਜਾਂਦੀ ਆ। ਬਾਕੀ ਬਈ ਲਾਈਵ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆ ਜਾਓ ਬਈ ਵੇਹਣੇ ਆ ਤੇ ਵੇਹਣੇ ਕਿੱਥੋਂ ਕੁ ਤਾਈਂ ਬੋਲੀ ਜਾਂਦੀ ਆ।
ਜੁੜੇ ਰਿਹਾ ਕੋਲ ਸਾਰੇ ਮਿੱਤਰ ਪਿਆਰੇ ਪਹੁੰਚ ਚੁੱਕੇ ਆ
ਆ ਜਾਓ ਬਈ
ਤੋਂ ਬਾਅਦ ਬਾਈ ਜੀ ਆਪਾਂ ਜਾਵਾਂਗੇ ਸਬਜ਼ੀ ਮੰਡੀ ਦੇ ਵਿੱਚ ਤੇ ਸਬਜ਼ੀ ਮੰਡੀ ਦੇ ਵਿੱਚੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਵਾਂਗੇ ਸਬਜ਼ੀ ਦੀਆਂ ਤੇ ਕੀ ਭਾਅ ਚੱਲੇ, ਕੀ ਮੁਨਾਫਾ ਹੈ ਫਰੂਟਸ ਦੇ ਭਾਅ ਨੂੰ।
ਵੇਹਣੇ ਆ ਬਈ ਕਿੱਥੋਂ ਕੁ ਤਾਈਂ ਭਾਅ ਜਾਂਦਾ ਆ ਨਗ ਦਾ। ਆ ਜਾਓ, ਬਾਕੀ ਵੇਹਣੇ ਆ, ਸ਼ੇਅਰ ਜ਼ਰੂਰ ਕਰ ਦਿਆ ਕਰੋ ਬਈ ਦੱਬ ਕੇ।
ਜਾਣਕਾਰੀ ਹੈ ਬਾਈ ਜੀ ਭਾਅ ਚੱਲ ਰਿਹਾ ਹੁਣ ਤੱਕ ਦਾ ਭਾਅ
ਬਰਾੜ ਫਾਰਮ YouTube channel ਨੂੰ ਸਬਸਕ੍ਰਾਈਬ ਤੇ Facebook page ਨੂੰ ਵੀ ਫੋਲੋ ਕਰਿਆ ਕਰੋ।
ਤਿੰਨ ਸੌ ਤੋਂ ਚਾਰ ਸੌ ਅੱਸੀ ਦੇ ਵਿੱਚ ਵਿੱਚ ਜਿਹੜਾ ਉਹ ਭਾਅ ਜਿਹੜਾ ਗਿਆ ਹੈਗਾ ਬਾਈ ਜੀ।
ਸਾਰੀ
ਸੋ ਚੱਲਦੇ ਆਂ
ਆ ਤਿੰਨ ਸੌ ਰੁਪਿਆ,
ਬਾਹਰ ਲਿਆ
ਹੈ
ਹੂੰ
ਤਿੰਨ ਸੌ ਰੁਪਿਆ, ਤਿੰਨ ਸੌ ਵੀਹ, ਸਾਢੇ ਤਿੰਨ ਸੌ, ਟਿੱਡਾ ਜਗਾਉਂਦਾ ਟਿੱਡੇ, ਸਾਢੇ ਤਿੰਨ ਸੌ, ਸੱਠ, ਪੈਂਹਠ, ਚਾਰ ਸੌ, ਚਾਰ ਸੌ ਬੋਲਾਂਗੇ ਨਾ?
ਆ ਟਿੱਡਾ ਹੈਗਾ, ਟਿੱਡਾ ਹੈਗਾ।
ਬਾਈ ਜੀ, ਮਾੜਾ ਜਿਹਾ ਇੱਧਰ ਨੂੰ
ਚਾਰ ਸੌ ਰੁਪਿਆ।
ਲਓ ਜੀ, ਚਾਰ ਸੌ ਭਾਅ ਜਿਹੜਾ ਉਹ ਲੱਗ ਗਿਆ ਹੈਗਾ।
ਲਓ ਜੀ, ਚਾਰ ਸੌ ਰੁਪਈਆ ਨਗ ਦਾ ਰੇਟ ਹੋ ਗਿਆ ਹੈਗਾ। ਬਾਕੀ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਵੇਹਣੇ ਆ ਬਈ ਅਗਲੇ ਨਗ ਦਾ ਕਿੱਥੋਂ ਕੁ ਤਾਈਂ ਭਾਅ ਜਾਊਗਾ ਤੇ ਕਿੱਥੋਂ ਕੁ ਤਾਈਂ ਨਹੀਂ ਜਾਂਦਾਗਾ। ਬਾਕੀ ਬਈ ਬਰਾੜ ਫਾਰਮ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਰੋਜ਼ਾਨਾ ਵਾਂਗੂ ਬਈ todi ਦੀ ਬੋਲੀ ਤੇ ਆਉਣੇ ਆਪਾਂ ਲਾਈਵ।
ਕੀ ਆ ਬਾਈ? ਅੰਦਰ ਦੀ ਤੂੜੀ ਬੋਲੋ ਬਾਈ। ਬਈ ਕਿੱਥੇ ਜਾਣੀ ਆਪਾਂ? ਦੁਬਾਰੇ ਨਹੀਂ ਜਾਏਗਾ। ਪੰਜ ਸੌ ਰੁਪਿਆ ਬੋਲੋ ਜੀ। ਆ ਤਿੰਨ ਸੌ ਰੁਪਿਆ, ਨੱਬੇ, ਚਾਰ ਸੌ, ਚਾਰ ਸੌ ਪੰਜ ਰੁਪਏ, ਵੀਹ ਰੁਪਏ, ਪੱਚੀ ਰੁਪਏ ਤੇ ਪੈਂਤੀ ਰੁਪਏ, ਚਾਲੀ ਰੁਪਏ, ਚਾਰ ਸੌ ਚਾਲੀ ਰੁਪਏ, ਸਾਢੇ ਚਾਰ ਸੌ ਜੀ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਚਾਰ ਸੌ ਅੱਸੀ ਬੋਲਾਂਗੇ ਨਾ। ਚਾਰ ਸੌ ਅੱਸੀ ਰੁਪਏ ਬਾਈ ਲਿਖੀ ਰਾਜੂ ਓਏ।
ਲਓ ਜੀ, ਚਾਰ ਸੌ ਤੇ ਅੱਸੀ ਰੁਪਏ ਇਹ ਨਗ ਦਾ ਰੇਟ ਜੀ, ਚਾਰ ਸੌ ਤੇ ਅੱਸੀ ਰੁਪਏ ਹੋ ਚੁੱਕਿਆ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜਰੂਰ। ਲਓ ਬਈ, ਨਗ ਮਗਰ ਰਹਿ ਗਿਆ ਕਿਸਾਨ ਭਰਾਵੋ ਦੋ, ਤਿੰਨ, ਚਾਰ, ਪੰਜ, ਪੰਜ ਨਗ ਰਹਿ ਗਿਆ। ਤੇ ਨਾ ਕਿਉਂਕਿ ਬਈ ਪਹਿਲਾਂ ਅੱਠ ਨੌ ਸੀ, ਬਾਅਦ ਚ ਇੱਕ ਦੋ ਹੋਰ ਆ ਜਾਂਦੇ ਆ ਨਾ, ਫਿਰ ਵੱਧ ਜਾਂਦੇ ਆ। ਬਾਕੀ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਈ ਕਿਸਾਨ ਭਰਾ ਸ਼ੇਅਰ ਨਹੀਂ ਕਰਦੇ, ਗੱਲ ਨਹੀਂ ਬਣਦੀ, ਸ਼ੇਅਰ ਜ਼ਰੂਰ ਕਰਿਆ ਕਰੋ। ਵੇਹਣੇ ਬਈ ਅਗਲੇ ਨਗਾਂ ਦਾ ਰੇਟ ਕਿੱਥੋਂ ਕੁ ਤਾਈਂ ਜਾਂਦਾ, ਕਿੱਥੋਂ ਤਾਈਂ ਨਹੀਂ ਜਾਂਦਾ ਗਾ। ਆ ਜਾਓ।
ਲਾਈਕ ਆ ਜਿਹੜਾ ਉਹ ਜ਼ਰੂਰ ਕਰ
ਮੈਂ ਕਿਹਾ ਤੇਲ ਪਾਇਆ ਬਈ
ਅੰਦਰ ਦੀ
ਨਹੀਂ, ਉਹ ਬਿੰਦੀ ਮਗਰ ਰਖਾਣਾ ਤੋਂ।
ਮਿਲੀ ਹੈ ਸਾਰੀ ਅੰਦਰ ਦੀ ਤੂੜੀ ਬੋਲੋ ਬਾਈ।
ਚਾਰ ਸੌ ਪੰਦਰਾਂ।
ਹੈ?
ਚਾਰ ਸੌ ਪੰਦਰਾਂ।
ਚਾਰ ਸੌ ਪੱਚੀ, ਪੈਂਤੀ, ਚਾਰ ਸੌ ਪੈਂਤੀ ਰੁਪਏ ਬੋਲਣਾ ਬਾਈ ਕਿਨੇ?
ਤੀਹ।
ਚਾਲੀ ਰੁਪਏ ਕਿੱਥੇ ਜਾਣੀ ਬਾਈ? ਚਾਰ ਸੌ ਚਾਲੀ ਰੁਪਏ ਬੋਲਦਾ ਬਾਈ। ਚਾਰ ਸੌ ਚਾਲੀ ਰੁਪਏ।
ਲਓ ਜੀ, ਚਾਰ ਸੌ ਤੇ ਚਾਲੀ ਰੁਪਏ ਇਹਨਾਂ ਦਾ ਰੇਟ ਹੋ ਗਿਆ ਜੀ, ਚਾਰ ਸੌ ਤੇ ਚਾਲੀ ਰੁਪਏ ਉੱਥੇ ਵੀ ਵਾੜੇ ਦੇ ਰੱਖ ਕੇ। ਤੇ ਬਾਕੀ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਵੇਹਣੇ ਬਈ ਅੱਗੇ ਨਗਾਂ ਦਾ ਰੇਟ ਕਿੱਥੋਂ ਕੁ ਤਾਈਂ ਜਾਂਦਾ।
ਆ ਕਿੰਨੇ ਕਾ ਬਾਈ ਵਿੱਚ?
ਤੂੰ ਦੇ ਕਰ।
ਬਈ ਮੈਨੂੰ ਟਾਈਮ ਲੱਗਦਾ ਸੀਗਾ, ਮੈਂ ਜਟਾਣਾ ਮੰਡੀ 'ਚ ਸੀਗਾ, ਮੈਂ ਫਿਰ ਤੋਂ
ਆ ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ,
ਮੰਡੀ ਚੱਲੀ ਆ, ਇਹ ਭੇਜਦੇ ਵਧੀਆ ਹੜੰਬੇ ਵਰਗੀ ਤੂੜੀ।
ਤਿੰਨ ਸੌ ਰੁਪਿਆ,
ਪੰਦਰਾਂ ਕਰ ਲੈ।
ਪੱਚੀ ਕਰ,
ਪੱਚੀ, ਸਾਢੇ ਤਿੰਨ ਸੌ, ਪਚਵੰਜਾ,
ਸਾਢੇ ਤਿੰਨ ਸੌ।
ਸੱਠ ਕਰ, ਸੱਤਰ ਕਰ।
ਸੱਠ, ਪੈਂਹਠ, ਸੱਤਰ, ਤਿੰਨ ਸੌ ਸੱਤਰ ਰੁਪਏ। ਬੋਲਾ ਬਾਈ ਕਿਨੇ? ਪਝੱਤਰ,
ਚੱਲ ਦੇ ਦੇ ਗੋਰੇ ਨੂੰ ਯਾਰ।
ਤਿੰਨ ਸੌ ਪਝੱਤਰ ਬੋਲਦਾ ਕੋਈ? ਅੱਸੀ ਬਾਈ ਕਿੱਥੇ ਜਾਣੀ ਹੈ?
ਗੋਰੇ ਥੋੜੀ ਚੰਗੀ ਆ।
ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ ਬੋਲਾਂਗੇ ਨਾ?
ਲੰਬੇ ਨਹੀਂ ਆ।
ਪੰਜ, ਚਾਰ ਸੌ ਪੰਜ ਰੁਪਏ ਬਾਈ।
ਲਓ ਜੀ, ਚਾਰ ਸੌ ਤੇ ਪੰਜ ਰੁਪਏ ਨਗ ਦਾ ਰੇਟ ਹੋ ਗਿਆ ਜੀ, ਚਾਰ ਸੌ ਤੇ ਪੰਜ ਰੁਪਏ। ਬਾਕੀ ਬਈ ਜਿਹੜੇ ਆਪਣੇ YouTube channel ਨਾਲ ਜੁੜ ਰਹੇ ਨਾ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਬਈ ਵੇਹਣੇ ਕਿੱਥੋਂ ਕੁ ਤਾਈਂ ਅੱਗੇ ਬਈ ਭਾਅ ਜਾਂਦਾ ਤੂੜੀ ਦਾ। ਨਗ ਬਈ ਚੰਨ ਤਿੰਨ ਨਗ ਖੜੇ ਆ। ਬਾਕੀ ਬਈ ਆ ਜਾਓ ਵੀਰੇ, ਵੇਹਣੇ ਆ ਕੀ ਹਿਸਾਬ ਕਿਤਾਬ ਜਾਂਦਾ ਗਾ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ, ਲਾਈਵ ਨੂੰ। ਲੋ ਬਈ ਮਾਹੌਲ ਛਾਲ ਤੁਸੀਂ।
ਕਿੰਨੀ ਕਿੰਨੀ ਦੇ ਵਿੱਚ? ਹੈਲੋ ਬਾਈ, ਬਾਅਦ ਚ ਗੱਲ ਕਰਦਾ, ਤੂੜੀ ਬੋਲੀ ਕਰੀ ਜਾਂਦਾ।
ਨਹੀਂ, ਉਹ ਨਹੀਂ।
ਹੁਣ ਤਾਂ ਦੋ ਟਰਾਲੀਆਂ ਰਹਿ ਗਈਆਂ ਬਾਈ ਹੁਣ।
ਉਹ ਅੰਨੀ ਹੋਣੀ।
ਆ ਬੋਲੋ ਓਏ। ਚਾਰ ਸੌ, ਚਾਰ ਸੌ, ਚਾਰ ਸੌ ਦਸ ਰੁਪਏ, ਵੀਹ, ਚਾਰ ਸੌ ਵੀਹ ਰੁਪਏ ਬੋਲਾਂ ਕਿਨੇ?
ਪੱਚੀ ਕਰਦੇ।
ਪੱਚੀ, ਤੀਹ ਰੁਪਏ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਾਂ ਕਿਨੇ? ਸਾਢੇ ਚਾਰ ਸੌ ਬੱਜੀ ਕਿੱਧਰ ਗਿਆ?
ਲਓ ਜੀ, ਸਾਢੇ ਚਾਰ ਸੌ ਇਹਨਾਂ ਦਾ ਰੇਟ ਹੋ ਗਿਆ ਜੀ, ਸਾਢੇ ਚਾਰ ਸੌ ਰੁਪਈਆ। ਬਾਕੀ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਆਪਣਾ ਖੁੱਲ੍ਹ ਜਾਂਦਾ ਵੀ ਵਾਰੀ ਵਾਰੀ ਸਾਫ ਆ ਖੁੱਲ੍ਹ ਜਾਂਦਾ ਯਾਰ। ਚਲੋ ਕੋਈ ਨਹੀਂ, ਬਾਕੀ ਵੀ ਉਹਨਾਂ ਦਾ ਰੇਟ ਵੇਣਾ ਕਿੱਥੋਂ ਕਿਤੇ ਜਾਊਗਾ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਆ ਕਿਵੇਂ ਬਿੰਦੀ
ਸਾਰੀ ਅੰਦਰ ਦੀ ਆ ਬਈ, ਵੇਖ ਲਾ, ਇਹੋ ਜਿਹੀ ਨਿਕਲੂਗੀ ਇਹੋ ਜੀ।
ਇਹ ਜੀ ਤਾਂ ਨਿਕਲ ਵਾਲੀ
ਨਹੀਂ, ਅੰਦਰ ਦੀ ਤੂੜੀ ਆ। ਵੱਡੀ ਆ, ਉਹਦਾ ਕਹਿੰਦੇ ਨਹੀਂ ਪਤਾ ਤੇ ਕੰਧ ਲਾਓ ਮਾੜੀ ਮੋਟੀ।
ਮਾੜੀ ਮੋਟੀ ਆ ਗਈ।
ਚਾਰ ਸੌ ਰੁਪਇਆ ਯਾਰ ਇਹਦਾ, ਚਾਰ ਸੌ ਹੈ। ਦਸ, ਪੰਦਰਾਂ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਚਾਰ ਸੌ ਅੱਸੀ ਬੋਲਾਂਗੇ ਨੇ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ ਬੋਲਦਾ ਕੋਈ?
ਚੰਗਾ ਛੋਟੇ ਮੇਰੇ ਮੈਂ ਵੀ ਕਹਿੰਦੇ ਬਾਈ
ਪੰਜ ਸੌ ਰੁਪਏ ਬਾਈ ਸੰਧਵੀਂ ਜਾਊ ਦੋ ਸੌ।
ਲਓ ਜੀ, ਪੰਜ ਸੌ ਰੁਪਈਆ ਇਹ ਨਗ ਦਾ ਰੇਟ ਜੀ, ਪੰਜ ਸੌ ਰੁਪਈਆ ਹੋ ਚੁੱਕਿਆ। ਬਾਕੀ ਇੱਕ ਨਗ ਰਹਿ ਗਿਆ ਕਿਸਾਨ ਭਰਾਵੋ, ਉਹ ਦਿਖਾਉਣੇ ਆ ਤੁਹਾਨੂੰ ਪਰੇ ਦੀ ਜਾ ਕੇ ਆਪਾਂ। ਆਜੋ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੱਬ ਕੇ। ਆ ਰਿਹਾ ਵੀ ਨਗ। ਬਾਕੀ ਬਈ ਜਿਹੜੇ ਕਿਸਾਨ ਭਰਾ ਜੁੜਦੇ ਆ ਨਾ, ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਈ ਕਿਸਾਨ ਭਰਾ ਲਾਈਕ ਐਂਡ ਸ਼ੇਅਰ ਨਹੀਂ ਕਰਦੇ ਤਾਂ ਬਈ ਗੱਲ ਨਹੀਂ ਬਣਦੀ। ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ। ਬਾਕੀ ਵੇਹਣਾ ਕਿਸਾਨ ਭਰਾਵੋ ਨਗ ਦਾ ਰੇਟ ਕਿੱਥੋਂ ਕੁ ਤਾਈਂ ਜਾਂਦਾ, ਕਿੱਥੋਂ ਕੁ ਤਾਈਂ ਨਹੀਂ ਜਾਂਦਾਗਾ। ਲਾਈਵ ਨੂੰ ਵੀ ਸ਼ੇਅਰ ਕਰਿਆ ਕਰੋ।
ਆਰ ਦੀ ਆ
ਤੇ ਮਾੜੀ ਤਾਂ ਪੰਜ ਹੀ ਬਣਾ
ਹੈ ਦੋ ਸੌ ਰੁਪਿਆ, ਦੋ ਸੌ, ਦੋ ਸੌ
ਕਾਲੀ ਵੀ ਨਿੱਕੀ ਯਾਰ।
ਤੁਹਾਡੇ ਸਾਹਮਣੇ ਆ ਬਾਈ ਆਪ ਦੀ ਭਾਈ, ਵਿੱਚੋਂ ਬਾਲੀ ਨਾ ਨਿਕਲੇ।
ਚੱਲ ਬਸ।
ਦੋ ਸੌ ਬੋਲਾਂਗੇ ਨਾ, ਪੰਜ, ਦਸ, ਪੰਦਰਾਂ,
ਦਸ। ਵੀਹ ਕਰ ਦੇ।
ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ,
ਇਹ ਢਾਈ ਸੌ ਕਰ।
ਢਾਈ ਸੌ, ਪਚਵੰਜਾ, ਦੋ ਸੌ ਪਚਵੰਜਾ ਬੋਲਾਂਗੇ ਨਾ, ਦੋ ਸੌ ਪਚਵੰਜਾ ਬਾਈ।
ਇਹ ਯਾਰ ਲੱਖੇ ਦੇ।
ਲਓ ਜੀ, ਇਹ ਨਗ ਦਾ ਰੇਟ ਦੋ ਸੌ ਤੇ ਪਚਵੰਜਾ ਰੁਪਏ ਹੋ ਚੁੱਕਿਆ ਜੀ। ਲਾਸਟ ਨਗ ਸੀ ਦੋ ਸੌ ਪਚਵੰਜਾ। ਅੱਜ ਮੇਰੇ ਹਿਸਾਬ ਨਾਲ ਟੌਪ ਵਾਲਾ ਭਾਅ ਗਿਆ ਬਈ ਜੀ ਪੰਜ ਸੌ ਰੁਪਈਆ ਕੋਟਕਪੂਰਾ ਦੀ ਮੰਡੀ ਦੇ ਵਿੱਚ ਬਈ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀ। ਬਹੁਤ ਬਹੁਤ ਧੰਨਵਾਦ ਤੁਹਾਡਾ ਬਰਾੜ ਫਾਰਮ YouTube channel ਤੇ ਤੇ Facebook page ਤੇ ਜੁੜਨ ਵਾਸਤੇ। ਬਾਕੀ ਬਈ ਜਿਹੜੇ ਕਿਸਾਨ ਭਰਾ ਨਵੇਂ ਜੁੜ ਰਹੇ ਆ, ਲਾਈਕ ਐਂਡ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਬਈ ਬਹੁਤ ਬਹੁਤ ਧੰਨਵਾਦ ਤੇ ਲਾਈਵ ਕਰਦੇ ਆ ਜੀ ਐਂਡ।